ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। lohri ਦਾ ਤਿਉਹਾਰ ਆਉਣ ਵਾਲਾ ਹੈ ਤੇ lohri ਵਾਲੇ ਦਿਨ ਦੇ ਉਪਾਅ ਅੱਜ ਮੈਂ ਆਪਣੀ ਵੀਡੀਓ ਵਿੱਚ ਲੈ ਕੇ ਆਈ ਹਾਂ। ਜ਼ਰੂਰ ਜ਼ਰੂਰ ਸਭ ਨੇ ਇਹ ਉਪਾਅ ਕਰਨੇ ਹਨ, ਕਿਉਂਕਿ ਇਸ ਨਾਲ ਤੁਹਾਡੇ ਘਰ ਵਿੱਚ ਪੂਰਾ ਸਾਲ ਧਨ ਧਨ ਦੀ ਕਮੀ ਤਾਂ ਬਿਲਕੁਲ ਹੀ ਨਹੀਂ ਰਹੇਗੀ। ਨਾਲ ਦੇ ਨਾਲ ਘਰ ਵਿੱਚ ਆਏਗੀ ਸੁੱਖ, ਸਮਰਿੱਧੀ, ਸ਼ਾਂਤੀ, ਹੋਰ ਬੜੀਆਂ ਸਾਰੀਆਂ ਪਰੇਸ਼ਾਨੀਆਂ ਵੀ ਦੂਰ ਹੋਣਗੀਆਂ, ਜੋ ਕਿ ਮੈਂ ਤੁਹਾਨੂੰ ਅੱਗੇ ਜਾ ਕੇ ਵੀਡੀਓ ਵਿੱਚ ਦੱਸਣ ਵਾਲੀ ਹਾਂ। ਇਸ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਜ਼ਰੂਰ ਬਣੇ ਰਹਿਣਾ। ਜਿਹੜੇ ਮੇਰੇ ਪੰਜਾਬੀ ਭਰਾ ਹਨ, ਜਿਹੜੇ ਮੇਰੇ ਪੰਜਾਬੀ ਸਬਸਕ੍ਰਾਈਬਰਸ ਹਨ, ਉਹਨਾਂ ਨੂੰ ਤਾਂ ਇਹ lohri ਦਾ ਤਿਉਹਾਰ ਬੜੀ ਚੰਗੀ ਤਰ੍ਹਾਂ ਪਤਾ ਹੈ, ਪਰ ਜੋ ਮੇਰੇ ਦੂਜੇ ਧਰਮ ਦੇ ਲੋਕ ਵੀ ਮੇਰੀ ਵੀਡੀਓ ਦੇਖਦੇ ਹਨ, ਕਿਉਂਕਿ ਸਾਡਾ ਚੈਨਲ ਸਾਰੇ ਪਾਸੇ ਫੈਲਿਆ ਹੋਇਆ ਹੈ, ਯੂਕੇ, ਕੈਨੇਡਾ, ਬਾਹਰਲੀ ਕੰਟਰੀ ਦੇ ਲੋਕ ਵੀ ਸਾਡੀ ਵੀਡੀਓ ਦੇਖਦੇ ਹਨ, ਜੋ ਕਿ ਮੈਂ ਬੜਾ ਜ਼ਿਆਦਾ ਉਹਨਾਂ ਦਾ ਧੰਨਵਾਦ ਕਰਦੀ ਹਾਂ। ਉਹ ਉਪਾਅ ਕਰਦੇ ਹਨ, ਮੈਨੂੰ ਕਮੈਂਟ ਕਰਕੇ ਦੱਸਦੇ ਹਨ ਕਿ ਸਾਨੂੰ ਉਸ ਦਾ ਫਲ ਵੀ ਮਿਲਿਆ ਹੈ। ਸੋ ਜਿਨ੍ਹਾਂ ਨੂੰ ਇਹ lohri ਦਾ ਤਿਉਹਾਰ ਨਹੀਂ ਪਤਾ, ਉਹਨਾਂ ਨੂੰ ਮੈਂ ਸ਼ਾਰਟ ਵਿੱਚ ਥੋੜਾ ਜਿਹਾ ਦੱਸ ਦਿੰਦੀ ਹਾਂ। ਸਭ ਤੋਂ ਪਹਿਲੇ ਤਾਂ ਆਪਾਂ ਐਡਵਾਂਸ ਵਿੱਚ ਸਾਰਿਆਂ ਨੂੰ lohri ਦੀਆਂ ਲੱਖ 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 ਵਧਾਈਆਂ ਮੈਂ ਸਾਰਿਆਂ ਨੂੰ ਦਿੰਦੀ ਹਾਂ। ਤੇ ਦੇਖੋ ਜੀ, 13 ਜਨਵਰੀ ਨੂੰ ਮਨਾਇਆ ਜਾਂਦਾ ਹੈ ਇਹ lohri ਦਾ ਤਿਉਹਾਰ। ਬਹੁਤ ਸਕੂਨ ਮਿਲਦਾ ਹੈ, ਗੁਰਦੁਆਰੇ ਜਾਇਆ ਜਾਂਦਾ ਹੈ, ਗੁਰਦੁਆਰੇ ਜਾ ਕੇ ਬੜਾ ਹੀ ਆਨੰਦ ਮਿਲਦਾ ਹੈ, ਨਵੇਂ ਕੱਪੜੇ ਸਿਲਵਾਏ ਜਾਂਦੇ ਹਨ ਤੇ ਰਾਤ ਨੂੰ ਅੱਗ ਜਲਾ ਕੇ ਉਸ ਦੇ ਚੱਕਰ ਕੱਟੇ ਜਾਂਦੇ ਹਨ। ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਂ, ਜਦੋਂ ਅਸੀਂ ਅੱਗ ਜਿਹੜੀ ਜਲਾਉਂਦੇ ਹਾਂ, ਠੀਕ ਹੈ, ਉਸ ਦੀ ਜਿਹੜੀ ਤਪਿਸ਼ ਹੁੰਦੀ ਹੈ ਉਹ ਸਾਡੇ ਸਰੀਰ ਤੇ ਪੈਂਦੀ ਹੈ, ਤਾਂ ਜਿਹੜਾ ਵੀ ਸਾਡੇ ਉੱਤੇ ਜੋ ਔਰਾ ਕਹਿੰਦੇ ਆ ਨਾ ਖਰਾਬ ਹੋ ਗਿਆ ਹੈ, ਔਰਾ ਨੂੰ ਅਸੀਂ ਆਪਣਾ ਸਾਫ਼ ਕਰਾਉਣਾ ਹੈ, ਤਾਂ ਇਸ ਅਗਨੀ ਦੇ ਨਾਲ ਸਾਡਾ ਔਰਾ ਵੀ ਸਾਫ਼ ਹੋ ਜਾਂਦਾ ਹੈ। ਮੂੰਗਫਲੀ, ਰੇਵੜੀਆਂ, ਮਕਈ, ਪੌਪਕਰਨ ਦਾ ਪ੍ਰਸ਼ਾਦ ਵੰਡਿਆ ਜਾਂਦਾ ਹੈ, ਬਣਾਇਆ ਜਾਂਦਾ ਹੈ, ਸਭ ਨੂੰ ਦਿੱਤਾ ਜਾਂਦਾ ਹੈ, ਗਿੱਧਾ ਪਾਇਆ ਜਾਂਦਾ ਹੈ, ਭੰਗੜੇ ਪਾਏ ਜਾਂਦੇ ਹਨ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਾਇਆ ਜਾਂਦਾ ਹੈ, ਗਾਜਰ ਦਾ ਹਲਵਾ, ਗਜਰੇਲਾ ਖਾਇਆ ਜਾਂਦਾ ਹੈ। lohri ਅੱਜ ਕੱਲ੍ਹ, ਪਹਿਲੇ ਸਿਰਫ ਪੰਜਾਬੀ ਮਨਾਉਂਦੇ ਸੀ, ਪਰ ਅੱਜ ਕੱਲ੍ਹ lohri ਸਾਰੇ ਪਾਸੇ ਮਨਾਈ ਜਾਂਦੀ ਹੈ, ਕਲੱਬਾਂ ਵਿੱਚ ਮਨਾਈ ਜਾਂਦੀ ਹੈ, ਡੀਜੇ ਲਗਾਏ ਜਾਂਦੇ ਹਨ, ਬੜਾ ਬੜਾ ਹੀ ਮਜ਼ਾ ਆਉਂਦਾ ਹੈ। ਸੋ ਦੇਖੋ ਜੀ, ਇਹ ਤਾਂ ਮੈਂ ਤੁਹਾਨੂੰ ਹੁਣ ਜਾਣਕਾਰੀ ਦੇ ਦਿੱਤੀ lohri ਦੇ ਤਿਉਹਾਰ ਦੀ। ਇਸ ਤੋਂ ਇਲਾਵਾ ਮੈਂ ਹੁਣ ਤੁਹਾਨੂੰ ਉਪਾਅ ਦੱਸਣ ਤੋਂ ਪਹਿਲੇ ਇਹ ਦੱਸ ਦੇਵਾਂ ਕਿ lohri ਵਾਲੇ ਦਿਨ ਤੁਸੀਂ ਜਲਦੀ ਉੱਠਣਾ ਹੈ। ਅੱਜ ਦੇ ਦਿਨ ਲੇਟ ਨਹੀਂ ਸੋ ਕੇ ਉੱਠਣਾ ਹੈ। ਸਿਰਫ lohri ਵਾਲੇ ਦਿਨ ਇੱਕ ਦਿਨ ਤਾਂ ਬੰਦਾ ਐਡਜਸਟ ਕਰ ਹੀ ਲੈਂਦਾ ਹੈ। ਜਿਹੜੇ ਲੇਟ ਉੱਠਦੇ ਹਨ ਉਹਨਾਂ ਵਾਸਤੇ ਮੈਂ ਕਹਿ ਰਹੀ ਹਾਂ। ਜਿਸ ਵੇਲੇ ਤੁਸੀਂ ਸੂਰਜ ਚੜ੍ਹਿਆ ਹੋਏਗਾ ਨਾ, ਤਾਂ ਤੁਸੀਂ ਕੀ ਕਰਨਾ ਹੈ, ਪਾਣੀ ਦੇ ਵਿੱਚ ਥੋੜਾ ਜਿਹਾ ਕੇਸਰ ਤੇ ਗੁੜ ਮਿਲਾ ਕੇ ਆਪਣਾ ਮੂੰਹ ਦੇਖਣਾ ਹੈ ਤੇ ਇਸ ਪਾਣੀ ਨੂੰ ਫਿਰ ਬਾਅਦ ਵਿੱਚੋਂ ਕਿਸੇ ਵੀ ਗਮਲੇ ਦੇ ਵਿੱਚ ਤੁਸੀਂ ਪਾ ਦੇਣਾ ਹੈ। ਇਹ ਕਰਨ ਦੇ ਨਾਲ ਤੁਹਾਡੇ lohri ਵਾਲੇ ਦਿਨ ਤੁਹਾਡੀ ਜੋ ਸ਼ੁਰੂਆਤ ਹੋਏਗੀ, ਤੁਹਾਡੇ ਸਾਰੇ ਦੁੱਖ ਤਾਂ ਦੂਰ ਹੋ ਜਾਣਗੇ। ਇਹ ਟਿਪ ਦੇ ਰਹੀ ਹਾਂ ਮੈਂ ਜੋ ਜਲਦੀ ਉੱਠਣਗੇ ਉਹਨਾਂ ਵਾਸਤੇ। ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਉਪਾਅ ਦੱਸਦੀ ਹਾਂ, ਜੋ ਕਿ ਤੁਸੀਂ lohri ਵਾਲੇ ਦਿਨ ਜ਼ਰੂਰ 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 ਕਰ ਲੈਣਾ, ਕਿਉਂਕਿ ਦੇਖੋ, ਖਾਸ ਦਿਨ ਦੇ ਖਾਸ ਉਪਾਅ 100% ਕੀ 1000% ਰਿਜ਼ਲਟ ਦਿੰਦੇ ਹੀ ਦਿੰਦੇ ਹਨ। ਠੀਕ ਹੈ, ਸਭ ਤੋਂ ਪਹਿਲਾ ਉਪਾਅ, ਜਿਵੇਂ ਕਿ ਤੁਹਾਨੂੰ ਕਈ ਵਾਰੀ ਲੱਗਦਾ ਹੈ ਨਾ ਕਿ ਬਹੁਤ ਸਾਨੂੰ ਐਸਾ ਕੁਝ ਚਮਤਕਾਰ ਦੀ ਜ਼ਰੂਰਤ ਹੈ ਕਿ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਸਾਨੂੰ ਕੋਈ ਕੰਮ, ਕਿਸੇ ਚੀਜ਼ ਵਿੱਚ ਫਰਕ ਹੀ ਨਹੀਂ ਪੈ ਰਿਹਾ, ਤਾਂ ਤੁਸੀਂ ਕੀ ਕਰਨਾ ਹੈ? ਇਹ ਜਿਹੜਾ ਉਪਾਅ ਹੈ, ਤੁਸੀਂ 12 ਤਾਰੀਖ ਦੀ ਰਾਤ ਨੂੰ ਹੀ ਕਰਨਾ ਹੈ, ਠੀਕ ਹੈ, ਕਿਉਂਕਿ 13 ਜਨਵਰੀ ਦੀ lohri ਹੈ ਤੇ ਤੁਸੀਂ 12 ਜਨਵਰੀ ਨੂੰ ਕੀ ਕਰਨਾ ਹੈ? ਆਪਣੇ ਘਰ ਦੀ ਪੱਛਮ ਦਿਸ਼ਾ ਵੱਲ, ਠੀਕ ਹੈ, ਕਾਲੇ ਕੱਪੜਾ ਲੈਣਾ ਹੈ। ਕਾਲੇ ਕੱਪੜੇ ਵਿੱਚ ਥੋੜੇ ਜਿਹੇ ਤੁਸੀਂ ਮੁੱਠੀ ਭਰ ਕਾਲੀ ਸਰਸੋਂ ਪਾ ਕੇ ਟੰਗ ਦੇਣੀ ਹੈ ਤੇ ਅਗਲੇ ਦਿਨ 13 ਜਨਵਰੀ ਨੂੰ ਤੁਸੀਂ ਜਦੋਂ ਅੱਗ ਬਾਲਣੀ ਹੈ, ਤਿਉਹਾਰ ਮਨਾਉਣਾ ਹੈ lohri ਦਾ, ਉਸ ਅਗਨੀ ਵਿੱਚ ਤੁਸੀਂ ਇਹ ਜਿਹੜੀ ਤਿਲ ਕਾਲੇ ਕੱਪੜੇ ਦੇ ਬੰਨ੍ਹੇ ਸੀ, ਆਪਣੇ ਕਾਲੇ ਕੱਪੜੇ ਸਮੇਤ ਇਸ ਨੂੰ ਜਲਾ ਦੇਣਾ ਹੈ। ਤੁਸੀਂ ਦੇਖਣਾ, ਇਹ ਉਪਾਅ ਕਿਸੇ ਚਮਤਕਾਰ ਨਾਲੋਂ ਘੱਟ ਨਹੀਂ ਹੋਏਗਾ। ਜਿੰਨੇ ਵੀ ਤੁਸੀਂ ਪਰੇਸ਼ਾਨ ਹੋਣਾ, ਤੁਹਾਡੀ ਪਰੇਸ਼ਾਨੀ ਦੂਰ ਹੋਏਗੀ ਹੀ ਹੋਏਗੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਈ ਲੋਕ ਐਸੇ ਹੁੰਦੇ ਹਨ ਕਿ ਕਹਿੰਦੇ ਹਨ ਕਿ ਅਸੀਂ ਬੜੇ ਕੰਮ ਕਰਕੇ ਦੇਖ ਲਏ, ਥੱਕ ਗਏ ਹਾਂ, ਇੱਕ ਕੰਮ ਕਰਦੇ ਹਾਂ ਨਹੀਂ ਸਫਲ ਹੋ ਰਹੇ, ਦੂਜਾ ਕਰਦੇ ਹਾਂ, ਤੀਜਾ ਕਰਦੇ ਹਾਂ, ਪਰ ਸਫਲਤਾ ਮਿਲ ਹੀ ਨਹੀਂ ਰਹੀ ਹੈ। ਤਾਂ ਤੁਸੀਂ ਕੀ ਕਰਨਾ ਹੈ? 13 ਜਨਵਰੀ ਨੂੰ lohri ਵਾਲੇ ਦਿਨ ਕੱਚਾ ਜਿਹੜਾ ਗੁੜ ਹੁੰਦਾ ਹੈ ਉਹ ਲੈਣਾ ਹੈ ਥੋੜਾ ਜਿਹਾ ਤੇ ਥੋੜੇ ਜਿਹੇ ਚਿੱਟੇ ਤਿਲ ਲੈਣੇ ਹਨ, ਠੀਕ ਹੈ। ਇਸ ਨੂੰ ਤੁਸੀਂ ਗਰੀਬਾਂ ਨੂੰ ਖਿਲਾਣਾ ਹੈ, ਖੁਦ ਵੀ ਖਾਣਾ ਹੈ ਤੇ ਗਰੀਬਾਂ ਨੂੰ ਵੀ ਖਿਲਾਣਾ ਹੈ। ਬਹੁਤ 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 ਇਸ ਨੂੰ ਸ਼ੁਭ ਮੰਨਿਆ ਗਿਆ ਹੈ lohri ਵਾਲੇ ਦਿਨ। ਜਾਂ ਤਾਂ ਤੁਸੀਂ ਕੱਚਾ ਗੁੜ ਜਾਂ ਕੱਚੇ ਚਿੱਟੇ ਤਿਲ ਵੀ ਲੈ ਸਕਦੇ ਹੋ, ਜਾਂ ਫਿਰ ਇਸ ਨੂੰ ਜਿਹੜਾ ਰੇਵੜੀਆਂ ਆਉਂਦੀਆਂ ਹਨ ਗੁੜ ਵਾਲੀਆਂ ਜਾਂ ਦੂਸਰੀਆਂ ਸ਼ੱਕਰ ਵਾਲੀਆਂ ਵੀ, ਉਹ ਵੀ ਤੁਸੀਂ ਲੈ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਤੀਸਰਾ ਉਪਾਅ। ਜਿਸ ਵੇਲੇ ਤੁਹਾਨੂੰ ਲੱਗਦਾ ਹੈ ਕਿ ਪੈਸਾ ਤਾਂ ਆ ਰਿਹਾ ਹੈ, ਪਰ ਉਸ ਦੇ ਆਉਣ ਤੋਂ ਪਹਿਲਾਂ ਹੀ ਰੇਤ ਦੀ ਤਰ੍ਹਾਂ ਹੱਥ ਤੋਂ ਉਹ ਪੈਸੇ ਖਿਸਕ ਜਾਣ ਦੇ ਸਾਧਨ, ਭਾਵ ਖਰਚੇ ਤਿਆਰ ਹੋ ਜਾਂਦੇ ਹਨ, ਤਾਂ ਤੁਸੀਂ ਕੀ ਕਰਨਾ ਹੈ? lohri ਵਾਲੇ ਦਿਨ ਤੁਸੀਂ ਇੱਕ ਤਾਂ ਪਹਿਲਾ ਕੰਮ ਕਰਨਾ ਹੈ, ਜੇ ਤੁਹਾਡੀ ਇਹ ਵਾਲੀ ਪ੍ਰੋਬਲਮ ਚੱਲ ਰਹੀ ਹੈ ਤਾਂ ਗਾਵਾਂ ਨੂੰ ਹਰਾ ਚਾਰਾ ਖਿਲਾਓ ਜਾ ਕੇ, ਠੀਕ ਹੈ, ਤੇ ਜ਼ਰੂਰਤਮੰਦ ਲੋਕਾਂ ਨੂੰ ਹੋ ਸਕੇ ਤਾਂ ਕਾਲੇ ਰੰਗ ਦੇ ਕੰਬਲ, ਕੰਬਲ ਇੱਕ ਵੀ ਦਿਓਗੇ ਤਾਂ ਵੀ ਤੁਹਾਨੂੰ ਲਾਭ ਹੋਏਗਾ। ਜੇ ਤੁਹਾਡੀ ਸਮਰੱਥਾ ਦੇ ਅਨੁਸਾਰ ਜਿੰਨੇ ਵੀ ਦੇ ਸਕਦੇ ਹੋ, ਉਹ ਜ਼ਰੂਰ ਦਾਨ ਕਰੋ। ਇਹ lohri ਵਾਲੇ ਦਿਨ ਦੇ ਜਿਹੜੇ ਮੈਂ ਤੁਹਾਨੂੰ ਇਹ ਤਿੰਨ ਚਾਰ ਉਪਾਅ ਦੱਸੇ ਹਨ, ਜ਼ਰੂਰ ਕਰ ਲੈਣਾ। ਬਹੁਤ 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 ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਐਡਵਾਂਸ ਵਿੱਚ ਮੈਂ lohri ਦੀਆਂ ਲੱਖ ਲੱਖ ਵਧਾਈਆਂ ਦੇ ਰਹੀ ਹਾਂ। 13 ਜਨਵਰੀ ਨੂੰ ਤਾਂ ਅਸੀਂ ਫਿਰ ਮਿਲਾਂਗੇ, ਇੱਕ ਹੋਰ ਨਵੀਂ ਵੀਡੀਓ ਪਾਵਾਂਗੀ ਮੈਂ ਤੁਹਾਡੇ ਵਾਸਤੇ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।